ਜਲੰਧਰ ਦੇ ਵਿੱਚ ਫੌਜੀ ਜਵਾਨਾਂ ਦੇ ਨਾਲ ਵੱਡਾ ਹਾਦਸਾ ਵਾਪਰਿਆ ਹੈ, ਜਿੱਥੇ ਇੱਕ ਟਰੱਕ ਦੇ ਵੱਲੋਂ ਆਰਮੀ ਟਰੱਕ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਆਰਮੀ ਟਰੱਕ ਤਹਿਸ ਨਹਿਸ ਹੋ ਜਾਂਦਾ ਹੈ ਅਤੇ ਰੋਡ ਦੇ ਦੂਜੇ ਪਾਸੇ ਉੱਤੇ ਪਲਟ ਜਾਂਦਾ ਹੈ। ਤਾਂ ਤੁਰੰਤ ਮੌਕੇ ਉੱਤੇ ਸੜਕ ਸੁਰੱਖਿਆ ਫੋਰਸ ਪਹੁੰਚਦੀ ਹੈ ਅਤੇ ਜ਼ਖਮੀ ਫੌਜੀ ਜਵਾਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਜਾਂਦਾ ਹੈ। ਤਾਂ ਇਸ ਭਿਆਨਕ ਹਾਦਸੇ ਦੇ ਵਿੱਚ ਇੰਡੀਅਨ ਆਰਮੀ ਦੇ ਪੰਜ ਜਵਾਨ ਨੇ ਜਿਹੜੇ ਉਹ ਗੰਭੀਰ ਜ਼ਖਮੀ ਹੋ ਗਏ ਨੇ, ਜਿਨ੍ਹਾਂ ਦਾ ਇਲਾਜ ਹਸਪਤਾਲ ਦੇ ਵਿੱਚ ਕੀਤਾ ਜਾ ਰਿਹਾ ਹੈ। ਦਰਅਸਲ ਇਹ ਹਾਦਸਾ ਜਲੰਧਰ ਦੇ ਸੂਚੀ ਪਿੰਡ ਨੇੜੇ ਸ਼ਨੀਵਾਰ ਨੂੰ ਵਾਪਰਿਆ, ਜਿੱਥੇ ਫੌਜ ਦੇ ਟਰੱਕ ਨੂੰ ਇੱਕ ਹੋਰ ਟਰੱਕ ਨੇ ਟੱਕਰ ਮਾਰ ਦਿੱਤੀ। ਹਾਦਸਾ ਇੰਨਾ ਭਿਆਨਕ ਸੀ ਕਿ ਦੋਵੇਂ ਵਾਹਨ ਨੇ ਜਿਹੜੇ ਉਹ ਬੁਰੀ ਤਰ੍ਹਾਂ ਨੁਕਸਾਨੇ ਗਏ। ਟਰੱਕ ਵਿੱਚ ਸਵਾਰ ਫੌਜ ਦੇ ਪੰਜ ਜਵਾਨ ਨੇ ਜਿਹੜੇ ਉਹ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਸੂਚਨਾ ਮਿਲਦੇ ਹੀ ਸੜਕ ਸੁਰੱਖਿਆ ਫੋਰਸ ਦੀਆਂ ਟੀਮਾਂ ਨੇ ਜਿਹੜੀਆਂ ਅਤੇ 8 ਡਿਵੀਜ਼ਨ ਨੰਬਰ ਥਾਣੇ ਦੀ ਪੁਲਿਸ ਆ ਜਿਹੜੀ ਉਹ ਮੌਕੇ ਉੱਤੇ ਪਹੁੰਚ ਜਾਂਦੀ ਹੈ। ਜ਼ਖਮੀਆਂ ਨੂੰ ਹਸਪਤਾਲ ਭੇਜਣ ਤੋਂ ਬਾਅਦ ਫੌਜ ਨੇ ਕ੍ਰੇਨ ਦੀ ਮਦਦ ਨਾਲ ਦੋਵੇਂ ਵਾਹਨਾਂ ਨੂੰ ਇੱਕ ਪਾਸੇ ਕੀਤਾ। ਹਾਲਾਂਕਿ ਇਸ ਦੌਰਾਨ ਹਾਈਵੇ ਉੱਤੇ ਵੀ ਵੱਡਾ ਜਾਮ ਲੱਗ ਗਿਆ। ਦੱਸਿਆ ਜਾ ਰਿਹਾ ਹੈ ਕਿ ਫੌਜ ਦਾ ਟਰੱਕ ਆ ਜਿਹੜਾ ਉਹ ਪੀਏਪੀ ਚੌਂਕ ਤੋਂ ਪਠਾਨਕੋਟ ਵੱਲ ਜਾ ਰਿਹਾ ਸੀ, ਜਦਕਿ ਦੂਜਾ ਟਰੱਕ ਆ ਜਿਹੜਾ ਉਹ ਵੀ ਉਸੇ ਰੋਡ ਦੇ ਉੱਤੇ ਹੀ ਆ ਰਿਹਾ ਸੀ। ਇਹ ਟੱਕਰ ਅਚਾਨਕ ਹੋ ਜਾਂਦੀ ਹੈ। CCTV ਦੇ ਵਿੱਚ ਵੀ ਦੇਖਿਆ ਜਾ ਸਕਦਾ ਹੈ ਕਿ ਫੌਜੀ ਟਰੱਕ ਨੂੰ ਕਿਸ ਪ੍ਰਕਾਰ ਦੂਜਾ ਟਰੱਕ ਆ ਜਿਹੜਾ ਉਹ ਟੱਕਰ ਮਾਰਦਾ ਏ। ਤਾਂ ਦੂਜੇ ਟਰੱਕ ਦਾ ਜਿਹੜਾ ਚਾਲਕ ਆ ਉਹ ਵੀ ਮੌਕੇ ਉੱਤੋਂ ਫਰਾਰ ਹੋ ਜਾਂਦਾ ਹੈ। ਤਾਂ ਪੂਰੇ ਮਾਮਲੇ ਬਾਰੇ ਕੀ ਕਹਿਣਾ ਹੈ ਪੁਲਿਸ ਅਧਿਕਾਰੀਆਂ ਦਾ, ਆਓ ਦੇਖਦੇ ਹਾਂ।
ਇਹ ਦੋਨੇ ਗੱਡੀਆਂ ਇੱਧਰੋਂ ਰਾਮਮੰਡੀ ਸਾਈਡ ਤੋਂ ਆ ਰਹੀਆਂ ਸੀ ਦੋਨੇ, ਇੱਕ ਆਰਮੀ ਦੀ ਸੀਗੀ, ਇੱਕ ਪ੍ਰਾਈਵੇਟ ਟਰੱਕ ਸੀਗਾ, ਤੇ ਦੋਨੇ ਆਪਸ ਵਿੱਚ ਇੱਕ ਇੱਕ ਦੂਜੀ ਰੌਂਗ ਸਾਈਡ ਆ ਗਈਆਂ ਤੇ ਪਲਟ ਗਈ ਆਰਮੀ ਵਾਲੀ ਗੱਡੀ। ਇਹਦੇ ਵਿੱਚ ਜਿਹੜੇ ਜਵਾਨ ਸੀਗੇ ਉਹ ਜ਼ਖਮੀ ਹੋਏ ਆ। ਉਹ 'ਚੋਂ ਸੱਤ ਜਵਾਨ, ਪੰਜ ਜਵਾਨ ਜਿਹੜੇ ਆ, ਅਸੀਂ ਆਪਣੀ ਗੱਡੀ, ਅਸੀਂ ਜਦੋਂ ਪਤਾ ਲੱਗਾ ਜਦੋਂ ਪੰਜ ਜਵਾਨ ਆਪਣੀ ਗੱਡੀ 'ਚ ਪਾ ਕੇ ਜਿਹੜਾ ਹਸਪੀਟਲ ਆਪਣਾ ਇਹਨਾਂ ਦਾ ਆਰਮੀ ਦਾ ਹਸਪੀਟਲ ਆ, ਪੰਜੇ ਬੰਦੇ ਉੱਥੇ ਪਹੁੰਚਾਤੇ ਆ। ਠੀਕ ਠਾਕ ਆ ਬੰਦੇ ਵੈਸੇ, ਪਰ ਜਿਹਦੇ ਸੱਟਾਂ ਥੋੜ੍ਹੇ ਜ਼ਿਆਦਾ ਆ, ਤੇ ਆਰਮੀ ਦਾ ਹਸਪੀਟਲ ਪਹੁੰਚਾ ਦਿੱਤੇ ਪੰਜੇ ਬੰਦੇ। ਚਾਲਕ ਮੌਕੇ ਤੇ ਭੱਜ ਗਿਆ ਜਦੋਂ ਅਸੀਂ ਆਏ ਆ, ਟਰੱਕ ਚਾਲਕ ਨਹੀਂ ਸੀ। ਅਸੀਂ ਤਾਂ ਮੇਨ ਮੇਨ ਬੰਦੇ ਸੀਗੇ ਵੀ ਜਿਹੜੇ ਜ਼ਿਆਦਾ ਸੀਗੇ, ਸੱਟਾਂ ਲੱਗੀਆਂ ਉਹਨਾਂ ਨੂੰ ਹਸਪੀਟਲ, ਆਰਮੀ ਦੇ ਹਸਪੀਟਲ ਪਹੁੰਚਾਤੇ ਆ ਪੰਜ ਬੰਦੇ। ਆਰਮੀ ਦੇ ਬੰਦੇ ਵੀ ਮੌਕੇ ਤੇ ਪਹੁੰਚ ਗਏ ਸੀ ਕੁਛ ਬੰਦੇ, ਤੇ ਉਹ ਵੀ ਸਾਡੇ ਨਾਲ ਗਏ ਆ, ਤੇ ਜਾਮ ਬਹੁਤ ਸੀਗਾ, ਉਹਨਾਂ ਨੂੰ ਉੱਥੇ ਛੱਡ ਕੇ ਹੁਣ ਰਸਤਾ ਕਲੀਅਰ ਕਰਾ ਰਹੇ ਨੇ।